ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸੰਦੀਪ ਕੁਲੈਕਸ਼ਨ ਹੁਸ਼ਿਆਰਪੁਰ ਦੀ ਨਵੀਂ ਵੀਡੀਓ ਵਿੱਚ ਅੱਜ ਫੇਰ ਆਪਾਂ ਹਾਜ਼ਰ ਹੋ ਗਏ ਹਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ। ਅੱਜ ਦੇ ਆਰਟੀਕਲ ਰਹਿਣਗੇ, ਆਪਾਂ ਸਾਰੇ ਫੈਸਟੀਵਲ ਸੀਜ਼ਨ ਹੋਣ ਕਰਕੇ ਆਪਾਂ ਤੁਹਾਨੂੰ ਸਾਰੇ ਪ੍ਰੀਮੀਅਮ ਲੁੱਕ ਦੇ ਹੀ ਸੂਟ ਦਿਖਾਵਾਂਗੇ। ਅੱਜ ਫਰਸਟ ਆਰਟੀਕਲ ਤੋਂ ਸ਼ੁਰੂ ਕਰੂੰਗੀ, 1295 ਪ੍ਰਾਈਸ ਰਹੂਗਾ, ਠੀਕ ਹੈ ਜੀ। ਦੋ ਤਿੰਨ ਰੇਟਾਂ ਵਿੱਚ ਵੀਡੀਓ ਸ਼ੂਟ ਕਰੂੰਗੀ ਅੱਜ ਦੀ। ਲੁੱਕ ਦੇਖ ਲਓ ਕਿੰਨੀ ਸੋਹਣੀ, ਵਿਦਆਊਟ ਲਾਈਨਿੰਗ ਸੂਟ ਰਹੂਗਾ, ਪਿਓਰ ਜਾਮ ਕਾਟਨ ਦਾ ਸੂਟ ਰਹੂਗਾ। ਹਲਕੀ ਜਿਹੀ ਲਾਈਨ ਕਹਿ ਲਓ ਕਿ ਇਹਦੇ ਵਿੱਚ ਸ਼ਾਈਨ ਆਏਗੀ। ਬਿਨਾਂ ਲਾਈਨਿੰਗ ਤੋਂ ਸੂਟ ਰਹਿਣ ਵਾਲਾ, ਪੂਰਾ ਹੈਂਡ ਵਰਕ ਦੇ ਨਾਲ ਇਹਨੂੰ ਰੈਡੀ ਕੀਤਾ ਹੋਇਆ ਆ। ਕੋਈ ਗਲਾ ਘੇਰਾ ਨਹੀਂ ਬਣਿਆ ਹੋਇਆ, ਜਿਵੇਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾਓ। ਬਾਜ਼ੂ ਦਾ ਡਿਜ਼ਾਈਨ ਜਿਹੜਾ ਹੈਗਾ ਇਸ ਤਰ੍ਹਾਂ ਰਹਿਣ ਵਾਲਾ ਆ, ਬਾਜ਼ੂ ਦਾ ਡਿਜ਼ਾਈਨ ਰਹੂਗਾ ਤੇ ਰਸਟ ਕਲਰ ਰਹਿਣ ਵਾਲਾ ਆ। ਔਰ ਪਿਓਰ ਇਹਦਾ ਰਹੇਗਾ ਰਿਓਨ ਕਾਟਨ ਦੀ ਅਪਰੋਕਸ 3 ਮੀਟਰ ਬਾਟਮ ਰਹਿਣ ਵਾਲੀ ਆ ਤੇ ਪਿਓਰ ਬੈਂਬਰ ਦਾ ਰਹੂਗਾ ਇਹਦਾ ਦੁਪੱਟਾ। ਬਹੁਤ ਹੀ ਸੋਹਣੀ ਕਲੈਕਸ਼ਨ ਰਹਿਣ ਵਾਲੀ ਆ। ਲਓ ਜੀ, 1600-1700 ਪਲੱਸ ਵਾਲੇ ਆਰਟੀਕਲ ਨੇ ਜਿਹੜੇ ਸਿਰਫ ਤੁਹਾਨੂੰ ਮਿਲਣਗੇ 1295 ਔਰ ਸ਼ਿਪਿੰਗ ਵੀ ਫ੍ਰੀ ਰਹੂਗੀ ਪੈਨ ਇੰਡੀਆ। ਇੰਡੀਆ ਵਿੱਚ ਤੁਸੀਂ ਕਿਤੇ ਵੀ ਬੈਠੇ ਹੋ, ਤੁਹਾਨੂੰ ਸ਼ਿਪਿੰਗ ਦੇਣ ਦੀ ਰਿਸਪੌਂਸਿਬਿਲਟੀ ਜਿਹੜੀ ਵੀ ਹੈਗੀ ਸੂਟ ਪਹੁੰਚਾਉਣ ਦੀ ਸਾਡੀ ਰਹੂਗੀ। ਕਲਰ ਚਾਰਟ ਤੁਹਾਨੂੰ ਦਿਖਾਣੀ ਆ, ਕਲਰ ਚਾਰਟ ਵੀ ਦੇਖਿਓ ਕਿੰਨਾ ਸੋਹਣਾ ਰਹਿਣ ਵਾਲਾ ਆ ਸਾਰਾ। ਆ ਲਓ ਜੀ, ਇਹ ਛੋਟੀ ਜਿਹੀ ਇੱਕ ਅਪਡੇਟ ਦਵਾਂਗੇ। ਬਾਕੀ ਸ਼ਾਪ ਤੇ ਜਿਨ੍ਹਾਂ ਨੇ ਵਿਜ਼ਿਟ ਕਰਕੇ ਸੂਟ ਲੈਣੇ ਆ ਤੇ ਬਹੁਤ ਸਾਰੇ ਕਹਿ ਲਓ ਕਿ ਕੁਆਂਟੀਟੀ ਵਿੱਚ ਸਾਡੇ ਕੋਲ ਸਟਾਕ ਆ ਚੁੱਕਾ ਆ। ਜਿਵੇਂ ਮਰਜ਼ੀ ਤੁਸੀਂ ਸੂਟ ਆਪਣਾ ਬਾਈ ਕਰ ਸਕਦੇ ਆ ਵਿਜ਼ਿਟ ਕਰਕੇ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ। ਆ ਲਓ ਜੀ, ਡਿਜ਼ਾਈਨਿੰਗ ਦੇਖਿਓ। ਕਿਉਂਕਿ ਕਈ ਆਂਟੀ ਕਹਿ ਰਹੇ ਸੀਗੇ, ਮੈਨੂੰ ਕਾਲਸ ਆਈਆਂ ਕਿ ਬੇਟਾ ਸਾਡੇ ਮਤਲਬ ਦੇ ਵੀ ਸੂਟ ਦਿਖਾ ਦਿਆ ਕਰ ਸੋਬਰ ਕਲਰ ਦੇ। ਤੇ ਇਹ ਲਓ ਜੀ, ਉਹਨਾਂ ਵਾਸਤੇ ਵੀ ਬਹੁਤ ਸੋਹਣੀ ਲੁੱਕ ਦੇ ਸੂਟ ਲੈ ਕੇ ਆਏ ਆ। ਵਿਦਆਊਟ ਲਾਈਨਿੰਗ ਸੂਟ ਰਹੂਗਾ ਇਹ ਵੀ, ਹੈਂਡ ਵਰਕ ਦੇ ਨਾਲ ਪੂਰਾ ਟੱਚ ਅਪ ਹੈ, ਪਿੱਟਾ ਵਰਕ ਹੋਇਆ ਆ, ਨਾਟ ਵਰਕ ਹੋਇਆ ਆ, ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਰਹਿਣ ਵਾਲਾ ਆ। ਟਾਈ ਐਡਜਸਟੇਬਲ ਹੈ, ਜੇ ਹਾਈਟ ਤੁਹਾਡੀ ਛੋਟੀ ਆ, ਜ਼ਿਆਦਾ ਹੈ, ਜਿੱਦਾਂ ਮਰਜ਼ੀ ਤੁਸੀਂ ਰੈਡੀ ਕਰਵਾਓ ਇਹਨਾਂ ਸੂਟਾਂ ਨੂੰ। ਕਲਰ ਵੀ ਬਹੁਤ ਸੋਹਣੇ ਸੋਬਰ ਜਿਹੇ ਸ਼ੇਡ ਰਹਿਣ ਵਾਲੇ ਆ ਇਹਨਾਂ ਦੇ। ਔਰ ਪਿਓਰ ਰਿਓਨ 3 ਮੀਟਰ ਦੀ ਇਹਦੀ ਬਾਟਮ ਰਹੂਗੀ, ਬੈਕ ਸੇਮ ਪ੍ਰਿੰਟ ਰਹਿਣ ਵਾਲਾ ਇਹਦਾ। ਔਰ ਬਾਜ਼ੂ ਦਾ ਪੈਟਰਨ ਜਿਹੜਾ ਹੈਗਾ ਉਹ ਇਸ ਤਰ੍ਹਾਂ ਰਹੂਗਾ, ਇਹ ਬਾਜ਼ੂ ਦਾ ਡਿਜ਼ਾਈਨ ਰਹਿਣ ਵਾਲਾ ਇਹਦਾ। ਔਰ ਮਸਲੀਨ ਵਿਸਕੋਸ ਦਾ ਰਹੂਗਾ ਇਹਦਾ ਦੁਪੱਟਾ। ਆ ਲਓ ਜੀ, ਕਲਰ ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲਾ ਆ। ਸੋਬਰ ਤੇ ਡਿਜ਼ਾਈਨਰ ਜਿਹੇ ਪੀਸਸ ਨੇ, ਜਿੱਦਾਂ ਮਰਜ਼ੀ ਤੁਸੀਂ ਛੋਟੇ ਮੋਟੇ ਫੰਕਸ਼ਨ 'ਚ ਵੀਅਰ ਕਰ ਸਕਦੇ ਆ ਇਹਨਾਂ ਨੂੰ। ਆ ਲਓ ਜੀ, ਅਗਲਾ ਇਹਦੇ ਵਿੱਚ ਕਲਰ ਰਹੂਗਾ ਇੱਕ ਇਹ ਵਾਲਾ, ਹਲਕਾ ਜਿਹਾ ਕਹਿ ਲਓ ਕਿ ਯੈਲੋ ਕਲਰ ਰਹਿਣ ਵਾਲਾ ਆ। ਤੇ ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਅਗਲਾ ਤੁਹਾਨੂੰ ਪੀਸ ਦਿਖਾਨੀ ਆ, ਪਰਪਲ ਸ਼ੇਡ, ਹਲਕਾ ਜਿਹਾ ਲਾਈਟ ਸ਼ੇਡ, ਮਤਲਬ ਸੁਪਰ ਹਿੱਟ ਡਿਜ਼ਾਈਨਿੰਗ ਰਹਿਣ ਵਾਲੀ। ਇਹ ਸਾਡਾ ਸੁਪਰ ਕਹਿ ਲਓ ਕਿ ਕਲੈਕਸ਼ਨ ਇਹ ਵਾਲੀ ਰਹੀ ਆ ਔਰ ਬਹੁਤ ਸੋਹਣੀ ਇਹਦੀ ਡਿਮਾਂਡ ਰਹੀ ਆ ਹਰ ਵਾਰ ਵੀਡੀਓ ਵਿੱਚ। ਔਰ ਲੁੱਕ ਦੇਖ ਲਓ, ਮਤਲਬ ਲਿਮਟਿਡ ਜਿਹਾ ਸਟਾਕ ਆ ਮੇਰੇ ਕੋਲ, ਜਿਨ੍ਹਾਂ ਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਿੰਟਿੰਗ ਬਹੁਤ ਸੋਹਣੀ, ਉੱਤੇ ਹਾਈਲਾਈਟ ਕੀਤਾ ਹੋਇਆ ਹੈ ਇਹਨੂੰ ਵੀ ਬਹੁਤ ਸੋਹਣੀ ਲੁੱਕ ਦੇ ਵਿੱਚ। ਔਰ ਬਾਹਾਂ ਦਾ ਪੈਟਰਨ ਜਿਹੜਾ ਹੈਗਾ ਅਲੱਗ ਤੋਂ ਰਹੇਗਾ ਇਹਦਾ। ਲੈਂਥ ਵਿਡਥ ਫੁੱਲ ਆ ਹਰ ਇੱਕ ਦਾ, ਮਤਲਬ ਸੂਟ ਰੈਡੀ ਹੋਣ ਵਾਲਾ ਆ। ਬੈਕ ਸੇਮ ਪ੍ਰਿੰਟ ਰਹਿਣ ਵਾਲੀ ਮੋਸਟਲੀ ਜਿੰਨੇ ਵੀ ਸੂਟ ਤੁਹਾਨੂੰ ਦਿਖਾ ਰਹੀ ਆ। ਔਰ ਰਿਓਨ ਕਾਟਨ ਇਹਦੀ ਰਹਿਣ ਵਾਲੀ ਬਾਟਮ। ਹਾਈਟ ਛੋਟੀ ਆ, ਵੱਡੀ, ਸਭ ਦਾ ਰੈਡੀ ਹੋਏਗਾ ਸੂਟ, ਕਿਉਂਕਿ ਇਹਦੀ ਲੈਂਥ ਵਿਡਥ ਜਿਹੜੀ ਹੈਗੀ ਆ, ਮਤਲਬ ਗਲਾ ਵਗੈਰਾ ਕੁਝ ਨਹੀਂ ਬਣਿਆ ਹੋਇਆ, ਲੈਂਥ ਵਿਡਥ ਬਹੁਤ ਰਹਿਣ ਵਾਲੀ। ਔਰ ਇਹ ਰਹੇਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਕਲਰ ਚਾਰਟ ਮੇਰੇ ਕੋਲ ਰਹੂਗਾ ਦੋ ਦਾ, ਇੱਕ ਕਲਰ ਇਹ ਰਹੂਗਾ, ਇੱਕ ਇਹ ਵਾਲਾ ਰਹੂਗਾ। ਔਰ ਸੁਪਰ ਕਲੈਕਸ਼ਨ ਹੈ ਇਹ ਵਾਲੀ। ਇੱਕ ਤੁਹਾਨੂੰ ਆਹ ਵਾਲਾ ਡਿਜ਼ਾਈਨ ਮੈਂ ਦਿਖਾਨੀ ਆ। ਆ ਲਓ ਜੀ, ਸੋਲੋ ਵਿੱਚ ਆਰਟੀਕਲ ਇਹ ਵਾਲਾ ਆਇਆ, ਜਿੱਦਾਂ ਮਰਜ਼ੀ ਬੁੱਕ ਕਰ ਲਿਓ। ਆ ਲਓ ਜੀ, ਕਲਰ ਦੇਖਿਓ ਕਿੰਨਾ ਪਿਆਰਾ ਇਹਦਾ ਵੀ, ਪੂਰੇ ਨੂੰ ਡਿਜ਼ਾਈਨ ਕੀਤਾ ਹੋਇਆ ਹੈ ਵਰਕ ਦੇ ਨਾਲ।
ਪਿਓਰ ਜਾਮ ਕਾਟਨ ਬੈਸਟ ਕੁਆਲਿਟੀ ਰਹਿਣ ਵਾਲੀ ਹੈਗੀ ਆ, ਸੁਪਰ ਜਿੱਦਾਂ ਕਹਿ ਸਕਦੇ ਆ। ਸਾਡੀ ਸੇਲ ਆ ਇਹਨਾਂ ਸੂਟਾਂ ਦੀ। ਆ ਲਓ ਜੀ, ਇਹ ਰਹੂਗਾ ਇਹਦਾ ਰਿਓਨ ਕਾਟਨ ਦਾ 3 ਮੀਟਰ ਦੇ ਲਾਗੇ ਬਾਟਮ ਔਰ ਮਸਲੀਨ ਵਿਸਕੋਸ ਦਾ ਰਹੂਗਾ ਦੁਪੱਟਾ। ਸੇਮ ਪ੍ਰਾਈਸ ਵਿੱਚ ਸੂਟ ਨੇ ਇਹ ਵਾਲੇ। ਆ ਲਓ ਜੀ, ਸਾਰੇ ਵਧੀਆ ਬ੍ਰਾਂਡਡ ਸੂਟ ਨੇ ਸਾਰੇ। ਮੈਕਸਿਮਮ ਤੁਹਾਨੂੰ ਕੇਸਰ ਕਰਾਚੀ ਬ੍ਰਾਂਡ ਦੇ ਸੂਟ ਹੀ ਦਿਖਾ ਰਹੀ ਹਾਂ। ਅਗਲਾ ਡਿਜ਼ਾਈਨ ਦਿਖਾਨੀ ਆ। ਆ ਦੇਖੋ ਜੀ, ਕਲਰ ਦੇਖਿਓ, ਸੁਪਰ, ਇੱਕ ਤੋਂ ਇੱਕ ਕਲਰ ਰਹਿਣ ਵਾਲੇ ਅੱਜ ਦੇ। ਲਾਈਟ, ਡਾਰਕ, ਹਰ ਤਰ੍ਹਾਂ ਦਾ ਚਾਰਟ ਅਵੇਲੇਬਲ ਹੈ ਜੀ। ਜਿਹਨੂੰ ਜਿਹੜਾ ਪਸੰਦ ਆ ਰਿਹਾ ਹੈ, ਫਟਾਫਟ ਸਕਰੀਨਸ਼ਾਟ ਲੈ ਕੇ ਆਪਣੀ ਬੁਕਿੰਗ ਕਰਵਾ ਸਕਦੇ ਆ। ਆ ਲਓ ਜੀ, ਡਿਜ਼ਾਈਨਿੰਗ ਦੇਖਿਓ ਕਿੰਨੀ ਸੋਹਣੀ। ਇਹ ਵੀ super hit design, simple sober ਤੇ ਡਿਜ਼ਾਈਨਰ ਜਿਹੀ ਲੁੱਕ ਦਾ ਆ ਔਰ ਇਹਨੂੰ ਵੀ ਹਾਈਲਾਈਟ ਕੀਤਾ ਹੋਇਆ ਆ ਵਰਕ ਦੇ ਨਾਲ। ਸਿੰਪਲ ਜਿਹਾ ਸੂਟ ਆ। ਆ ਲਓ ਜੀ, ਇਹ ਰਹੂਗਾ ਇਹਦਾ ਬਾਜ਼ੂ ਦਾ ਡਿਜ਼ਾਈਨ ਔਰ ਰਿਓਨ ਕਾਟਨ ਦੀ ਇਹਦੀ ਰਹਿਣ ਵਾਲੀ 3 ਮੀਟਰ ਦੇ ਲਾਗੇ ਬਾਟਮ, ਬੈਕ ਦੀ ਪ੍ਰਿੰਟ ਹੈਗੀ ਜਿਹੜੀ ਸੇਮ ਰਹਿਣ ਵਾਲੀ ਹੈ ਇਹਦੀ। ਔਰ ਇਹ ਰਹੂਗਾ ਇਹਦਾ ਪਿਓਰ ਬੈਂਬਰ ਦਾ ਦੁਪੱਟਾ। ਲੁੱਕ ਦਿਖਾਣੀ ਤੁਹਾਨੂੰ ਮੈਂ, ਬਹੁਤ ਪਿਆਰੀ ਲੁੱਕ ਦਾ ਸੂਟ ਆ। ਜਿਹਨੂੰ ਵੀ ਪਸੰਦ ਹੋਇਆ, ਫਟਾਫਟ ਬੁੱਕ ਕਰ ਲਿਓ। ਕਲਰ ਚਾਰਟ ਉਸ ਤੋਂ ਵੀ ਸੋਹਣਾ। ਕਲਰ ਚਾਰਟ ਦੇਖਿਓ ਕਿੰਨਾ ਪਿਆਰਾ ਰਹਿਣ ਵਾਲਾ ਆ। ਆ ਲਓ ਜੀ, ਇੱਕ ਅਨੀਅਨ ਜਿਹਾ ਕਲਰ ਰਹੂਗਾ, ਇੱਕ ਰਹੂਗਾ ਇਹਦੇ ਵਿੱਚ ਗ੍ਰੀਨ ਕਲਰ, ਮਹਿੰਦੀ ਗ੍ਰੀਨ ਕਲਰ, ਇੱਕ ਗ੍ਰੇ ਕਲਰ ਰਹਿਣ ਵਾਲਾ ਆ ਔਰ ਇੱਕ ਇਹ ਵਾਲਾ ਜਿਹੜਾ ਹੈਗਾ ਆ ਪੀਚ, ਥੋੜਾ ਬਲੈਕਿਸ਼ ਟੋਨ ਪੀਚ ਕਲਰ ਰਹੂਗਾ। ਜਿਹਨੂੰ ਜਿਹੜਾ ਪਸੰਦ ਹੋਇਆ, ਫਟਾਫਟ ਬੁੱਕ ਕਰ ਲਿਓ। ਇਹ ਰਹਿਣਗੇ 1295 ਤੱਕ ਦੇ ਆਰਟੀਕਲ। ਅੱਗੇ ਮੈਂ ਤੁਹਾਨੂੰ ਪ੍ਰੀਮੀਅਮ ਇਸ ਤੋਂ ਵੀ ਦਿਖਾਨੀ ਆ। 1595 ਪ੍ਰਾਈਸ ਰਹੂਗਾ। ਪ੍ਰੀਮੀਅਮ ਜਾਮ ਕਾਟਨ, ਬੈਸਟ ਕੁਆਲਿਟੀ, ਸਾਰੇ ਕੇਸਰ ਕਰਾਚੀ ਬ੍ਰਾਂਡ ਦੇ ਸੂਟ ਨੇ। ਸ਼ਿਪਿੰਗ ਫ੍ਰੀ ਆਏਗੀ ਸਭ ਦੇ ਵਿੱਚ ਔਰ ਇਹ ਇਸ ਤੋਂ ਵੀ ਸੌਫਟ ਕੁਆਲਿਟੀ ਦੇ ਸੂਟਸ ਰਹਿਣ ਵਾਲੇ ਆ। ਆ ਲਓ ਜੀ, ਕਿਉਂਕਿ ਜਾਮ ਕਾਟਨ ਦੀਆਂ ਵੀ ਬਹੁਤ ਸਾਰੀਆਂ ਵੈਰਾਈਟੀਆਂ ਅਵੇਲੇਬਲ ਨੇ। ਆ ਲਓ ਜੀ, ਲੁੱਕ ਦੇਖਿਓ, ਲੈਂਥ ਵਿਡਥ ਫੁੱਲ ਆ। 51 ਇੰਚ ਦੇ ਲਾਗੇ ਇਹਨਾਂ ਦੀਆਂ ਲੈਂਥਾਂ ਰਹਿਣ ਵਾਲੀਆਂ। ਕੋਈ ਗਲਾ ਨਹੀਂ ਬਣਿਆ ਹੋਇਆ, ਜਸਟ ਘੇਰੇ ਦੀ ਡਿਜ਼ਾਈਨਿੰਗ ਰਹਿਣ ਵਾਲੀ ਆ ਫਲਾਵਰਸ ਦੇ ਨਾਲ। ਔਰ ਪ੍ਰਿੰਟਿੰਗ ਦੇਖਿਓ ਕਿੰਨਾ ਸੋਹਣਾ ਰਹਿਣ ਵਾਲਾ ਹੈ। ਡਬਲ ਟ੍ਰਿਪਲ ਜਿੱਦਾਂ ਕਹਿ ਲਓ ਕਿ ਟਾਈ ਐਂਡ ਡਾਈ ਦੇ ਕਨਸੈਪਟ ਦੀ ਤਰ੍ਹਾਂ ਇਹ ਵਾਲਾ ਸੂਟ ਆਏਗਾ। ਔਰ ਇਹ ਰਹਿਣ ਵਾਲਾ ਇਹਦਾ ਬਾਜ਼ੂ ਦਾ ਪ੍ਰਿੰਟ ਔਰ ਬੈਕ ਦੀ ਪ੍ਰਿੰਟਿੰਗ ਵੀ ਤੁਹਾਨੂੰ ਦਿਖਾਣੀ ਮੈਂ। ਬੈਕ ਦੀ ਪ੍ਰਿੰਟ ਵੀ same as it is ਰਹਿਣ ਵਾਲੀ ਆ। ਪ੍ਰੀਮੀਅਮ ਕਾਟਨ ਰਹੂਗੀ ਜਾਮ, ਠੀਕ ਹੈ ਜੀ। ਔਰ ਇਹ ਰਹੂਗਾ ਇਹਦਾ ਬਾਟਮ, ਡਾਰਕ ਔਰ ਲਾਈਟ ਦਾ ਕੰਬੀਨੇਸ਼ਨ ਰਹਿਣ ਵਾਲਾ ਆ। ਮਸਲੀਨ ਵਿਸਕੋਸ ਦਾ ਰਹੂਗਾ ਇਹਦਾ ਦੁਪੱਟਾ। ਆ ਲਓ ਜੀ, ਪ੍ਰਾਈਸ ਆਊਗਾ ਇਹਨਾਂ ਦਾ 1595, ਸ਼ਿਪਿੰਗ ਆਏਗੀ ਇਹਨਾਂ ਦੇ ਵਿੱਚ ਫ੍ਰੀ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਚਾਰਟ ਦਿਖਾਨੀ ਆ। ਕਲਰ ਚਾਰਟ ਸਾਰਾ ਹੀ ਬਹੁਤ ਸੋਹਣਾ ਆ। ਪੀਸ ਓਪਨ ਕਰਕੇ ਦਿਖਾਨੀ ਆ। ਆ ਲਓ ਜੀ, ਕਲਰ ਚਾਰਟ ਸਾਰੇ ਇੱਕ ਤੋਂ ਇੱਕ ਨੇ ਇਹਦੇ। ਇਹਦਾ ਕੰਬੀਨੇਸ਼ਨ ਰਹਿਣ ਵਾਲਾ ਹੈਗਾ ਆ ਲਾਈਟ ਡਾਰਕ ਦਾ ਹੀ, ਇਹ ਵੀ ਆਏਗਾ ਇਸ ਤਰ੍ਹਾਂ। ਆ ਲਓ ਜੀ, ਲੁੱਕ ਦੇਖ ਲਓ ਕਿੰਨੀ ਸੋਹਣੀ ਇਹਦੀ ਵੀ, ਲੈਂਥ ਵਿਡਥ ਫੁੱਲ ਔਰ ਇਹਦਾ ਵੀ ਡਿਜ਼ਾਈਨ ਦੇਖੋ ਕਿੰਨਾ ਪਿਆਰਾ। ਔਰ ਇਹ ਰਹੂਗਾ ਇਹਦਾ ਵੀ ਪਿਓਰ ਰਿਓਨ ਕਾਟਨ। ਇਹ ਵੀ ਬਹੁਤ ਲਾਈਟ ਵੇਟਡ ਰਹਿਣ ਵਾਲੇ ਆ ਸੂਟ ਤੇ ਜਿਹਨੂੰ ਵੀ ਪਸੰਦ ਹੋਇਆ, ਫਟਾਫਟ ਬੁੱਕ ਕਰ ਲਿਓ।
ਔਰ ਇਹ ਰਹੂਗਾ ਇਹਦਾ ਦੁਪੱਟਾ ਮਸਲੀਨ ਵਿਸਕੋਸ ਦਾ। ਸੇਮ ਬੈਕ ਦੀ ਪ੍ਰਿੰਟ ਆਊਗੀ, ਜਿਹੜਾ ਫਰੰਟ ਵਾਲਾ ਆ ਉਹਨੂੰ ਹਾਈਲਾਈਟ ਕੀਤਾ ਹੋਇਆ ਆ ਆਰੀ ਵਰਕ ਦੇ ਨਾਲ। ਆਰੀ ਵਰਕ ਦੇ ਵਿੱਚ ਵੀ ਬਹੁਤ ਹੀ ਸੌਫਟ ਥ੍ਰੈਡ ਯੂਜ਼ ਕੀਤਾ ਗਿਆ ਹੈ ਔਰ ਤੁਸੀਂ ਵਿਦਆਊਟ ਲਾਈਨਿੰਗ ਸੂਟ ਰੈਡੀ ਕਰਵਾ ਸਕਦੇ ਆ। ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ। ਦੁਪੱਟਾ ਅਗਲਾ ਜਿਹੜਾ ਹੈਗਾ, ਤੁਹਾਨੂੰ ਇਹਦੇ ਵਿੱਚ ਮੈਂ ਕਲਰ ਦਿਖਾਨੀ ਆ ਕਿਉਂਕਿ ਤਿੰਨ ਦਾ ਕਲਰ ਦਾ ਚਾਰਟ ਆਇਆ ਆ। ਆ ਲਓ ਜੀ, ਆ ਲਓ ਜੀ, ਅਗਲਾ ਡਿਜ਼ਾਈਨ, ਸੌਰੀ, ਕਲਰ ਇਹਦੇ ਵਿੱਚ ਹੀ। ਕਲਰ ਸਾਰੇ ਬਹੁਤ ਸੋਹਣੇ, ਇਸ ਕਰਕੇ ਸਾਰੇ ਓਪਨ ਕਰਕੇ ਦਿਖਾ ਰਹੀ ਹਾਂ। ਆ ਲਓ ਜੀ, ਕਲਰ ਲੁੱਕ ਦੇਖਿਓ ਕਿੰਨੀ ਪਿਆਰੀ ਇਹਦੀ ਵੀ। ਡਿਜ਼ਾਈਨਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ। ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਸੂਟਸ ਨੇ ਇਹ ਵਾਲੇ। ਕੰਬੀਨੇਸ਼ਨ ਦੇਖੋ ਕਿੰਨਾ ਸੋਹਣਾ ਇਹਦਾ ਵੀ, ਲਾਈਟ ਤੇ ਡਾਰਕ ਬਲੂ ਦਾ, ਸਕਾਈ ਬਲੂ ਦਾ ਕੰਬੀਨੇਸ਼ਨ ਰਹੇਗਾ। ਔਰ ਇਹ ਰਹੂਗਾ ਇਹਦਾ ਦੁਪੱਟਾ। ਆ ਲਓ ਜੀ, ਇਹ ਦੁਪੱਟੇ ਦੀ ਲੁੱਕ ਰਹਿਣ ਵਾਲੀ ਹੈ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਇੱਕ ਸਾਡੇ ਕੋਲ ਇਹ ਵਾਲਾ ਸੁਪਰ ਹਿੱਟ ਡਿਜ਼ਾਈਨ ਸੇਲ ਹੋ ਰਿਹਾ ਆ। ਹੁਣ ਵੀ ਮੇਰੇ ਕੋਲ ਸਿਰਫ ਗਿਣਤੀ ਦੇ ਕਹਿ ਲਓ ਕਿ 12 ਕੁ ਸੂਟ ਹੋਣੇ ਨੇ, ਤੇ ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰੀਮੀਅਮ ਲਾਨ ਕਾਟਨ ਦੇ ਸੂਟ ਆ। ਅਸੀਂ ਸਿਰਫ ਪਿਕਸ ਸ਼ੇਅਰ ਕੀਤੀਆਂ ਸੀ ਤੇ ਕਾਫੀ ਸਟਾਕ ਸਾਡਾ ਪਿਕਸ ਤੇ ਹੀ ਨਿਕਲ ਚੁੱਕਾ ਹੈਗਾ ਆ। ਆ ਲਓ ਜੀ, ਲੁੱਕ ਦੇਖਿਓ ਇਹਨਾਂ ਸੂਟਾਂ ਦੀ ਵੀ। ਇਹ ਵੀ 51 ਇੰਚ ਪਲੱਸ ਸੂਟ ਨੇ, ਜਿਨ੍ਹਾਂ ਦੀ ਹਾਈਟ ਬਹੁਤ ਜ਼ਿਆਦਾ ਆ, ਘੇਰੇ ਜਿੱਦਾਂ ਕਹਿ ਲਓ ਕਿ ਵੱਡੇ ਆ, ਜਿੱਦਾਂ ਮਰਜ਼ੀ ਰੈਡੀ ਕਰਵਾਓ। ਪੈਟਰਨ ਦੇਖਿਓ ਕਿੰਨਾ ਪਿਆਰਾ, ਘੇਰੇ ਨੂੰ ਕਿੰਨੇ ਸੋਹਣੇ ਤਰੀਕੇ ਨਾਲ ਇਹਨੂੰ ਹਾਈਲਾਈਟ ਕੀਤਾ ਗਿਆ ਹੈ ਐਮਬ੍ਰੋਇਡਰੀ ਦੇ ਨਾਲ। ਔਰ ਲਾਨ ਕਾਟਨ ਰਹੂਗੀ, ਨੋ ਨੀਡ ਲਾਈਨਿੰਗ। ਇੰਨੀ ਪਤਲੀ ਕਾਟਨ ਹੁੰਦੀ ਹੈ, ਬਟ ਫਿਰ ਵੀ ਇਹਦੇ ਵਿੱਚ ਬਿਲਕੁਲ ਵੀ ਸੀ ਥਰੂ ਨਹੀਂ ਹੁੰਦਾ ਜੀ। ਬੈਕ ਦੀ ਪ੍ਰਿੰਟ ਵੀ ਸੇਮ ਰਹਿਣ ਵਾਲੀ ਹੈ ਤੇ ਬਾਜ਼ੂ ਦਾ ਪ੍ਰਿੰਟ ਸਾਈਡ ਤੋਂ ਰਹਿਣ ਵਾਲਾ ਆ। ਔਰ ਪਿਓਰ ਕਾਟਨ ਦੀ ਇਹਦੀ ਰਹਿਣ ਵਾਲੀ ਆ ਬਾਟਮ। ਆ ਲਓ ਜੀ, ਬਹੁਤ ਹੀ ਲਾਈਟ ਵੇਟਡ ਸੂਟ ਹੈ ਇਹ ਵਾਲਾ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਸੇਮ ਪ੍ਰਾਈਸ ਵਿੱਚ ਇਹ ਵੀ ਰਹਿਣ ਵਾਲਾ ਆ। ਆ ਲਓ ਜੀ, ਤੁਹਾਨੂੰ ਦੁਪੱਟਾ ਦਿਖਾਨੀ। ਪਿਓਰ ਬੈਂਬਰ ਦੇ ਦੁਪੱਟੇ ਰਹਿਣਗੇ, ਪੂਰੇ ਵੱਡੇ ਕੱਟ ਦੇ ਇਹਨਾਂ ਦੇ ਵੀ, ਤੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੀ ਰੈਡੀ ਕਰਵਾ ਸਕਦੇ ਆ। ਪੈਂਟ ਸੂਟ, ਸਲਵਾਰ ਸੂਟ, ਜਿੱਦਾਂ ਤੁਹਾਡਾ ਦਿਲ ਕਰਦਾ ਤੁਸੀਂ ਬਣਵਾ ਸਕਦੇ ਆ। ਬਿਲਕੁਲ ਲੇਟੈਸਟ ਕਲੈਕਸ਼ਨ ਆ। ਕਲਰ ਚਾਰਟ ਮੈਂ ਇਹਦੇ ਵਿੱਚ ਤੁਹਾਨੂੰ ਦਿਖਾਨੀ ਆ। ਜਿਨ੍ਹਾਂ ਨੂੰ ਪਿਕਸ ਚਾਹੀਦੀਆਂ ਹੋਗੀਆਂ, ਮੈਂ ਪਿਕਸ ਪ੍ਰੋਵਾਈਡ ਕਰਾ ਦੂੰਗੀ। ਕਲਰ ਚਾਰਟ ਰਹਿਣ ਵਾਲਾ ਇਸ ਤਰ੍ਹਾਂ। ਆ ਲਓ ਜੀ, ਸਾਰੇ ਕਲਰ ਇੱਕ ਤੋਂ ਇੱਕ ਰਹਿਣ ਵਾਲੇ ਆ। ਔਰ ਫਟਾਫਟ ਜਿਹਨੂੰ ਜਿਹੜਾ ਪਸੰਦ ਆ, ਟਿਕ ਲਗਾ ਕੇ ਆਪਣਾ ਸਕਰੀਨਸ਼ਾਟ ਭੇਜ ਸਕਦੇ ਆ। ਇੱਕ ਆਹ ਵਾਲਾ ਡਿਜ਼ਾਈਨ ਸਾਡਾ ਸੁਪਰ ਹਿੱਟ, ਇਹ ਵੀ ਕੇਸਰ ਕਰਾਚੀ ਬ੍ਰਾਂਡ ਦੇ ਹੀ ਸੂਟ ਨੇ। ਪ੍ਰੀਮੀਅਮ ਕੈਮਰਿਕ ਕਾਟਨ ਰਹੂਗਾ, ਬਹੁਤ ਹੀ ਲਾਈਟ ਵੇਟਡ ਸੂਟ ਨੇ ਇਹ ਵੀ। ਆ ਲਓ ਜੀ, ਬਿਨਾਂ ਲਾਈਨਿੰਗ ਤੋਂ ਸੂਟ ਸਾਰੇ ਰਹਿਣ ਵਾਲੇ ਆ। ਰੈੱਡ ਕਲਰ ਦੇ ਨਾਲ ਕੰਬੀਨੇਸ਼ਨ ਰਹੇਗਾ ਇਹਦਾ। ਆ ਲਓ ਜੀ, ਇਸ ਤੋਂ ਇਲਾਵਾ ਵੀ ਤੁਸੀਂ ਸ਼ਾਪ ਤੇ ਵਿਜ਼ਿਟ ਕਰਦੇ ਆ ਤਾਂ ਤੁਹਾਨੂੰ ਕਹਿ ਲਓ ਕਿ ਬਹੁਤ ਡਿਜ਼ਾਈਨ ਦੇਖਣ ਨੂੰ ਮਿਲ ਜੂਗੇ। ਆ ਲਓ ਜੀ, ਕੰਬੀਨੇਸ਼ਨ ਦੇਖਿਓ ਕਿੰਨਾ ਪਿਆਰਾ ਰਹਿਣ ਵਾਲਾ ਇਹਦਾ ਵੀ। ਔਰ ਪਿਓਰ ਦਾ ਇਹਦਾ ਰਹੇਗਾ ਦੁਪੱਟਾ ਬੈਂਬਰ ਦਾ। ਪ੍ਰਾਈਸ ਰਹੂਗਾ ਸੇਮ ਇਹਨਾਂ ਦਾ 1595, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ। ਤੁਸੀਂ ਸਿਟੀ 'ਚ ਬੈਠੇ ਆ ਜਾਂ ਕਿਸੇ ਪਿੰਡ 'ਚ ਬੈਠੇ ਆ, ਹਰ ਇੱਕ ਥਾਂ ਕਹਿ ਲਓ ਕਿ ਪਾਰਸਲ ਜਿਹੜਾ ਪਹੁੰਚਾਉਣ ਦੀ ਰਿਸਪੌਂਸਿਬਿਲਟੀ ਸਾਡੀ ਰਹੂਗੀ। ਆ ਲਓ ਜੀ, ਆ ਰਹੂਗਾ ਪੂਰਾ ਵੱਡੇ ਕੱਟ ਦਾ ਇਹਦਾ ਬੈਂਬਰ ਦਾ ਦੁਪੱਟਾ। ਔਰ ਕਲਰ ਚਾਰਟ ਦਿਖਾਣੀ ਮੈਂ ਤੁਹਾਨੂੰ, ਕਿੰਨਾ ਸੋਹਣਾ ਬਲੂ ਕਲਰ ਰਹੂਗਾ ਔਰ ਇੱਕ ਰਹੂਗਾ ਇਹਦੇ ਵਿੱਚ ਮਸਟਰਡ। ਤੇ ਜਿਹਨੂੰ ਜਿਹੜਾ ਪਸੰਦ ਆ ਫਟਾਫਟ ਸਕਰੀਨਸ਼ਾਟ ਲੈ ਕੇ ਬੁੱਕ ਕਰ ਦਿਓ। ਤੇ ਇਹਦੇ ਨਾਲ ਹੀ ਆਪਾਂ ਵੀਡੀਓ ਨੂੰ ਕਰਦੇ ਹਾਂ ਐਂਡ। ਉਮੀਦ ਕਰਦੇ ਹਾਂ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਣਗੇ। ਚੰਗੇ ਲੱਗੇ ਤਾਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। Thank you.